ਲੋਕ ਤੁਹਾਡੀ ਇੱਜ਼ਤ ਕਰਦੇ ਆ, ਤੁਹਾਨੂੰ ਲੱਗਦਾ ਨਹੀਂ ਵੀ ਉਹ ਬਹੁਤ ਆ ਨਾ ਥਾਂ ਕੀ ਇਲੈਕਸ਼ਨ 'ਚ ਤੁਸੀਂ ਕਿਉਂ ਆਏ ਜਾਂ ਕੀ ਲੈਣਾ ਸੀ ਤੁਹਾਨੂੰ ਐਮਪੀ ਬਣ ਕੇ? ਉਹ ਤੋਂ ਵੱਡੇ ਤੁਸੀਂ ਹੋ ਨਹੀਂ ਸਕਦੇ ਮੈਨੂੰ ਲੱਗਦਾ ਜਿੱਡਾ ਤੁਹਾਡਾ ਕੱਦ ਆ। ਕੀ ਲੱਗਦਾ ਤੁਹਾਨੂੰ?
ਤੁਸੀਂ ਇਹ ਦੇਖੋ ਵੀ ਪਪਟ ਬਣ ਕੇ ਜਿਹੜਾ ਕੁਝ ਕਹਿ ਰਿਹਾ ਸੀ ਟਰੂਡੋ, ਉਹੀ ਜਗਮੀਤ ਸਿੰਘ ਕਰਦਾ ਸੀ। ਮੈਂ 2019 ਚ ਡਿਸਾਈਡ ਕਰ ਲਿਆ ਸੀ ਜਦ ਉਸਨੇ ਲਾਸਟ ਆਪਣੀ ਸਟੇਟਮੈਂਟ 'ਚ ਕਹਿਤਾ ਵੀ ਮੈਂ ਤਾਂ ਲਿਬਰਲ ਨਾਲ ਜਾਣਾ, ਫਿਰ ਤੁਸੀਂ ਕਿਸ ਤਰ੍ਹਾਂ ਲੜੋਗੇ? ਸਾਡੇ ਪੀਅਰ ਪੋਲੀਐਵ ਉਹਨਾਂ ਨੇ ਕਿਹਾ ਵੀ ਕ੍ਰਾਈਮ ਨੂੰ ਨੱਥ ਪਾਉਣੀ ਆ, ਮਹਿੰਗਾਈ ਨੂੰ ਨੱਥ ਪਾਉਣੀ ਆ, ਕੁਆਲਿਟੀ ਇਮੀਗ੍ਰੇਸ਼ਨ ਲੈ ਕੇ ਆਉਣੀ ਆ।
ਕੰਜ਼ਰਵੇਟਿਵ ਨੇ ਇਮੀਗ੍ਰੈਂਟਸ ਦੇ ਉਲਟ ਹੁੰਦੇ ਆ ਤੇ ਲਿਬਰਲ ਨੇ ਸਾਰੀ ਇਮੀਗ੍ਰੇਸ਼ਨ ਸਾਨੂੰ ਸਾਰਿਆਂ ਨੂੰ ਸੱਦਿਆ। ਤੁਹਾਨੂੰ ਕੀ ਲੱਗਦਾ ਵੀ ਕੰਜ਼ਰਵੇਟਿਵ ਜੇ ਆ ਜਾਂਦੇ ਆ ਤੇ ਇਮੀਗ੍ਰੇਸ਼ਨ ਸਖਤੀ ਹੋਊਗੀ ਜਾਂ ਨਹੀਂ ਆਉਣਗੇ ਲੋਕ? ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਰੀ ਨਿਊਟਨ ਤੋਂ ਕੰਜ਼ਰਵੇਟਿਵ ਪਾਰਟੀ ਦੇ ਕੈਂਡੀਡੇਟ ਹਰਜੀਤ ਸਿੰਘ ਗਿੱਲ ਹੁਣਾਂ ਦੇ ਕੋਲੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰੀ ਨਿਊਟਨ ਤੋਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਨੇ। ਗਿੱਲ ਸਾਹਿਬ, ਇਲੈਕਸ਼ਨ ਅਨਾਉਂਸ ਹੋ ਗਈ ਆ ਤੇ ਕਿਸ ਤਰ੍ਹਾਂ ਦੀ ਤਿਆਰੀ ਜੀ?
ਬਾਈ ਜੀ ਧੰਨਵਾਦ। ਸਭ ਤੋਂ ਪਹਿਲਾਂ ਜਸਕਰਨ, ਤੁਸੀਂ ਪਲੇਠੇ ਹੋ ਜਿਹੜੇ ਗੱਲਬਾਤ ਕਰਨ ਆਏ ਹੋ, ਧੰਨਵਾਦ ਬਹੁਤ ਬਹੁਤ। ਤਿਆਰੀ ਜੀ ਐਕਸਪੈਕਟਡ ਸੀ ਇਹ ਬਈ ਐਤਵਾਰ ਨੂੰ ਰਿਟ ਡ੍ਰੌਪ ਹੋ ਜਾਣੀ ਆ, ਪਰ ਸਮਾਂ ਘੱਟ ਮਿਲਿਆ। ਪੇਸ਼ਨਗੋਈ ਇਹ ਸੀ ਵੀ 4 ਮਈ ਤੱਕ ਜਾ ਸਕਦੇ, ਸੋਮਵਾਰ ਨੂੰ ਵੋਟਾਂ ਪੈਣੀਆਂ, 28 ਅਪ੍ਰੈਲ ਨੂੰ ਵੋਟਾਂ ਪੈ ਰਹੀਆਂ ਜੀ, ਤਿਆਰੀ ਆ ਪੂਰੀ।
ਪਿਛਲੀ ਵਾਰੀ ਵੀ ਆਪਾਂ ਗੱਲਬਾਤ ਕੀਤੀ ਸੀ ਪਰ ਉਸ ਵੇਲੇ ਪਾਰਟੀ ਹੋਰ ਸੀ। ਐਤਕੀ ਲੋਕ ਵੀ ਸਵਾਲ ਕਰਦੇ ਆ ਵੀ ਪਿਛਲੀ ਵਾਰੀ ਐਨਡੀਪੀ ਸੀ ਤੇ ਐਤਕੀ ਕੰਜ਼ਰਵੇਟਿਵ।
ਬਾਈ ਜੀ ਗੱਲ ਇਹ ਹੈ, ਐਨਡੀਪੀ ਦੀ ਜਦ ਆਪਾਂ ਸਿਲੈਕਸ਼ਨ ਕੀਤੀ ਤੇ ਐਨਡੀਪੀ ਦੇ ਲੀਡਰ ਨੇ ਹੀ ਕਹਿਤਾ ਵੀ ਮੇਰੇ ਤੇ ਲਿਬਰਲ 'ਚ ਫਰਕ ਕੋਈ ਨਹੀਂ, ਵਿਚਾਰਧਾਰਾ ਦੋਨਾਂ ਦੀ ਇੱਕ ਹੋ ਗਈ। ਲਾਸਟ ਜਿਹੜੀ ਟਾਊਨ ਹਾਲ ਸੀ ਮੇਰੀ, ਉਹਦੇ ਵਿੱਚ ਹੀ ਲੀਡਰ ਨੇ ਕਹਿਤਾ ਵੀ ਭਾਈ ਮੈਂ ਤਾਂ ਲਿਬਰਲ ਨਾਲ ਜਾਣਾ। ਤੁਸੀਂ ਉਹ ਝੰਡੇ ਥੱਲੇ ਕਿਵੇਂ ਜਿੱਤ ਸਕਦੇ ਹੋ ਜਿਹਦਾ ਜਰਨੈਲ ਹੀ ਤੁਹਾਨੂੰ ਛੱਡ ਕੇ ਤੁਰ ਗਿਆ? ਬਾਕੀ ਹੁਣ ਤਾਂ ਪਿਛਲੇ 19 ਤੋਂ ਬਾਅਦ ਕਲੀਅਰ ਹੀ ਹੋ ਗਿਆ, ਦੋਨੇ ਇੱਕੋ ਹੀ ਪਾਲਿਸੀਆਂ ਨੇ, ਇਕੱਠੀਆਂ ਪਾਰਟੀਆਂ ਨੇ। ਸੋ ਉਹ ਪਾਰਟੀ ਦੀ ਵਿਚਾਰਧਾਰਾ ਜਿਹਦੇ ਕਰਕੇ ਮੈਂ ਚੱਲਿਆ ਸੀ ਵੀ ਮਨੁੱਖੀ ਹੱਕਾਂ ਦੀ ਗੱਲ ਕਰਦੀ ਹੈ ਐਨਡੀਪੀ, ਹੱਕ ਸੱਚ ਤੇ ਖੜਦੀ ਹੈ, ਤਾਂ ਹੁਣ ਤੁਸੀਂ ਇਹ ਦੇਖੋ ਵੀ ਪਪਟ ਬਣ ਕੇ ਜਿਹੜਾ ਕੁਝ ਕਹਿ ਰਿਹਾ ਸੀ ਟਰੂਡੋ, ਉਹੀ ਜਗਮੀਤ ਸਿੰਘ ਕਰਦਾ ਸੀ। ਮੈਂ 2019 ਚ ਡਿਸਾਈਡ ਕਰ ਲਿਆ ਸੀ ਜਦ ਉਸਨੇ ਲਾਸਟ ਆਪਣੀ ਸਟੇਟਮੈਂਟ 'ਚ ਕਹਿਤਾ ਵੀ ਮੈਂ ਤਾਂ ਲਿਬਰਲ ਨਾਲ ਜਾਣਾ, ਫਿਰ ਤੁਸੀਂ ਕਿਸ ਤਰ੍ਹਾਂ ਲੜੋਗੇ?
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਪਹਿਲਾਂ ਕੰਜ਼ਰਵੇਟਿਵ ਦਾ ਗ੍ਰਾਫ ਬਹੁਤ ਉੱਤੇ ਸੀ ਜਿਹੜੇ ਪੋਲ ਆ ਰਹੇ ਸੀ, ਹੁਣ ਲੱਗ ਰਿਹਾ ਜਦੋਂ ਉਧਰਲੇ ਪਾਸੇ ਟਰੰਪ ਜਾਂ ਜਸਟਿਨ ਟਰੂਡੋ ਚਲੇ ਗਏ, ਲਿਬਰਲ ਦਾ ਗ੍ਰਾਫ ਬਹੁਤ ਉੱਤੇ ਜਾ ਰਿਹਾ। ਲੱਗਦਾ ਵੀ ਇਹਦੇ 'ਚ ਕੋਈ ਦੱਸ ਰਿਹਾ ਉਹ ਸਹੀ ਹੈ ਜਾਂ ਕੀ ਫਰਕ ਹੈ?
ਬਾਈ ਜੀ ਜਸਕਰਨ, ਪੋਲ ਨੂੰ ਵੇਖ ਕੇ ਤੁਸੀਂ ਲੜ ਨਹੀਂ ਸਕਦੇ। ਮੈਂ 28 ਅਪ੍ਰੈਲ ਰਾਤ ਦੇ 8 ਵਜੇ ਤੱਕ ਲੜਨਾ, ਪੋਲ ਕੁਛ ਕਹਿਣ। ਸਰੀ ਨਿਊਟਨ ਇੱਕ ਅਜਿਹੀ ਸੀਟ ਆ, ਇਹ ਤੇ ਨੈਸ਼ਨਲ ਪੋਲ ਨਹੀਂ ਕੰਮ ਕਰਦੇ, ਸਾਡੇ ਅਲੱਗ ਇੱਥੇ ਵਿਸ਼ੇ ਨੇ।
2 ਸਾਲ, ਸਤੰਬਰ 2022 ਤੋਂ ਲੈ ਕੇ 2024 ਦਸੰਬਰ ਤੱਕ 25% ਦਾ ਸਾਡਾ ਵਾਧਾ ਰਿਹਾ। ਹੁਣ ਉਹ 12 ਜਣਿਆਂ ਦੀ ਕਬੱਡੀ ਟੀਮ ਦਾ ਇੱਕ ਪਲੇਅਰ ਬਦਲ ਕੇ, ਉਹ ਕਹਿੰਦੇ ਨੇ ਨਾ ਵੀ ਜਦ ਝੋਟਾ ਮਰਿਆ ਜੂਆਂ ਨਾਲ ਮਰ ਜਾਣੀਆਂ, ਸਾਡੀ ਇੱਕ ਸਲੈਂਗ ਹੈ। ਹੁਣ ਕੀ ਕੀਤਾ ਉਹਨਾਂ ਨੇ, ਸਾਰਾ ਕੁਝ ਟਰੂਡੋ ਨੂੰ ਪਤਾ ਸੀ। ਟਰੂਡੋ ਦਾ 5 ਸਾਲ ਤੋਂ ਕਾਰਨੀ ਐਡਵਾਈਜ਼ਰ ਹੈ ਤੇ ਉਹਨੇ ਹੁਣ ਅਖੀਰ ਦੇ ਵਿੱਚ ਪੁਰਾਣੀ ਬੋਤਲ ਦੇ ਵਿੱਚ ਨਵੀਂ ਸ਼ਰਾਬ ਭਰ ਕੇ ਲੋਕਾਂ ਦੇ ਸਾਹਮਣੇ ਕਰ ਦਿੱਤੀ, ਪ੍ਰੋਰੋਗ ਕਰ ਦਿੱਤੀ। ਦੇਖੋ, ਜੇ ਸੰਸਦ ਨਹੀਂ ਹੈ, ਤੁਸੀਂ ਕੀ ਕੰਮ ਕਰੋਗੇ? ਟੈਰਿਫ ਦਾ ਸਿਰ ਤੇ ਤੁਹਾਡੇ ਵਜ਼ਨ ਆ। ਨਵੰਬਰ 'ਚ ਕਹਿ ਰਿਹਾ ਤੁਹਾਨੂੰ ਟੈਰਿਫ ਆ ਗਿਆ, ਪਤਾ ਤੁਹਾਨੂੰ ਗੁਆਂਢ ਦੇ ਵਿੱਚ ਟਰੰਪ ਆ ਗਿਆ, ਤੇ ਤੁਸੀਂ ਸਰਕਾਰ ਇਹ ਮਤਲਬ ਸੰਸਦ ਇਹ ਬਰਖਾਸਤ ਕਰਤੀ 2 ਦਿਨ ਲਈ, 2 ਮਹੀਨੇ ਲਈ, ਸਿਰਫ ਆਪਣਾ ਲੀਡਰ ਚੁਣਨ ਲਈ। ਲੋਕ ਕੀ ਭਾਲਦੇ ਆ? ਲੋਕ ਕੀ ਇਹਨਾਂ ਤੋਂ ਚਾਹੁੰਦੇ ਆ? ਸੋ ਉਹਨਾਂ ਨੇ ਪਿੱਛੋਂ ਕਾਰਨੀ ਲਿਆ ਕੇ ਅੱਗੇ ਜੀ ਅਰਥ ਸ਼ਾਸਤਰੀ, ਅਰਥ ਸ਼ਾਸਤਰੀ ਆ। ਲੋਕ ਸਵਾਲ ਪੁੱਛਣ ਵੀ ਪਿਛਲੇ 5 ਸਾਲਾਂ ਤੋਂ ਇਹ ਅਰਥ ਸ਼ਾਸਤਰੀ ਤੇਰਾ ਇਕਨੋਮਿਕ ਐਡਵਾਈਜ਼ਰ ਸੀ ਟਰੂਡੋ ਸਾਹਿਬ, ਸੋ ਉਹਦੇ ਤੋਂ ਹੁਣ ਕੀ ਲੋਕ ਭਾਲਦੇ ਆ? ਪੋਲਸ ਜਾਣਗੀਆਂ ਅਪ ਡਾਊਨ, ਮੀਡੀਆ ਕੀ ਕਰਦਾ ਮੈਨੂੰ ਮਤਲਬ ਨਹੀਂ ਜੀ, ਮੈਨੂੰ ਸਰੀ ਨਿਊਟਨ ਦੇ ਕੀ ਦੁੱਖ ਨੇ ਉਹਦੇ ਲਈ ਮੈਂ ਲੜ ਰਿਹਾ।
ਸਰੀ ਨਿਊਟਨ, ਤੁਸੀਂ <coughs> ਮਾਫੀ ਚਾਹੁੰਦੇ, ਅਕਸਰ ਕਹਿੰਦੇ ਹੋ ਕਿ ਵਾਕਈ ਕੰਸਟੀਚੁਐਂਸੀ ਨਾਲੋਂ, ਰਾਈਡਿੰਗ ਨਾਲੋਂ ਵੱਖਰੀ ਹੁੰਦੀ, ਵੱਖਰੀ ਕਿੱਦਾਂ ਦੇਖਦੇ ਇਹਨੂੰ ਜੀ?
ਗੱਲ ਇਹ ਹੈ ਜੀ, ਇੱਥੇ ਸਾਡੇ ਆਪਣੇ ਮੁੱਦੇ ਨੇ। ਅਸੀਂ ਡਾਈਵਰਸ ਇੱਕ ਕੰਸਟੀਚੁਐਂਸੀ ਆ, 60% ਦੇ ਵਿੱਚ ਵਸੋਂ ਆ, 90-95 ਹਜ਼ਾਰ ਚੋਂ 70,000 65,000 ਪੰਜਾਬੀ ਵਸੋਂ ਆ। ਤੇ ਸਾਡੇ ਮੁੱਦੇ, ਹੁਣ ਜੇ ਮੈਂ ਇੱਥੇ ਫੈਡਰਲ ਮੁੱਦਿਆਂ ਦੀ ਗੱਲ ਕਰਾਂ, ਉੱਥੋਂ ਸ਼ਹਿਰ ਦੇ ਵੀ ਸਾਡੇ ਮੁੱਦੇ ਨੇ, ਸਾਡੇ ਸ਼ਹਿਰ ਦੀਆਂ ਮੁਸ਼ਕਲਾਂ ਨੇ, ਹਾਲਾਂਕਿ ਉਹ ਮੇਰੇ ਵਿਚਾਰ ਅਧਿਕਾਰ ਖੇਤਰ 'ਚ ਨਾ ਆਉਣ, ਸੂਬੇ ਦੀਆਂ ਮੁਸ਼ਕਲਾਂ ਅਲੱਗ ਨੇ, ਪਰ ਅਸੀਂ ਜਿੱਥੋਂ ਸੂਤਰਧਾਰ ਹਾਂ, ਜੇ ਉੱਪਰੋਂ ਸਾਡੀਆਂ ਪਾਲਿਸੀਆਂ ਸਿੱਧੀਆਂ ਕਰ ਦਈਏ, ਕੋਈ ਪਾਲਿਸੀ ਹੋਵੇ ਉੱਪਰੋਂ ਥੱਲੇ ਤੱਕ ਉਹ ਇੱਕ ਆਏਗੀ। ਪ੍ਰਾਈਮ ਮਿਨਿਸਟਰ ਦੇ ਕੋਲ ਬਹੁਤ ਕੁਝ ਹੈ, ਜਿਹੜਾ ਕੁਝ ਸਾਡੇ ਪੀਅਰ ਪੋਲੀਐਵ ਉਹਨਾਂ ਨੇ ਕਿਹਾ ਵੀ ਕ੍ਰਾਈਮ ਨੂੰ ਨੱਥ ਪਾਉਣੀ ਆ, ਮਹਿੰਗਾਈ ਨੂੰ ਨੱਥ ਪਾਉਣੀ ਆ, ਕੁਆਲਿਟੀ ਇਮੀਗ੍ਰੇਸ਼ਨ ਲੈ ਕੇ ਆਉਣੀ ਆ, ਲੋਕਾਂ ਦੇ ਘਰਾਂ ਦੇ ਵਿੱਚ ਗੋਲੀਆਂ ਨਹੀਂ ਚੱਲਣਗੀਆਂ, ਸਾਡੇ ਸਮੇਂ ਦੇ ਵਿੱਚ ਬੇਲ ਨਹੀਂ ਹੋਊ, ਜੇਲ੍ਹ ਹੋਊ ਜਿਹੜੇ ਹਾਰਡਕੋਰ ਕ੍ਰਿਮੀਨਲ ਨੇ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਥੱਲਿਓਂ ਜਾਣਗੀਆਂ ਉੱਪਰ ਨੂੰ, ਪਰ ਉੱਪਰੋਂ ਪਹਿਰਾ ਦੇ ਕੇ ਉਹਨਾਂ ਨੂੰ ਸਾਰਿਆਂ ਨੂੰ ਸਹੀ ਕਰੂੰਗਾ ਜੀ।
ਲੋਕਾਂ ਦੇ ਵਿੱਚ ਆਮ ਧਾਰਨਾ ਹੁੰਦੀ ਵੀ ਜਿਹੜੇ ਕੰਜ਼ਰਵੇਟਿਵ ਨੇ ਇਮੀਗ੍ਰੈਂਟਸ ਦੇ ਉਲਟ ਹੁੰਦੇ ਆ ਤੇ ਲਿਬਰਲ ਨੇ ਸਾਰੀ ਇਮੀਗ੍ਰੇਸ਼ਨ ਸਾਨੂੰ ਸਾਰਿਆਂ ਨੂੰ ਸੱਦਿਆ। ਤੁਹਾਨੂੰ ਕੀ ਲੱਗਦਾ ਵੀ ਕੰਜ਼ਰਵੇਟਿਵ ਜੇ ਆ ਜਾਂਦੇ ਆ ਤੇ ਇਮੀਗ੍ਰੇਸ਼ਨ ਸਖਤੀ ਹੋਊਗੀ ਜਾਂ ਨਹੀਂ ਆਉਣਗੇ ਲੋਕ?
ਲੇਟੈਸਟ ਮਾਡਲ ਆਪਾਂ ਆਖਰੀ ਸਰਕਾਰ ਦਾ ਹਾਰਪਰ ਦਾ ਵੇਖ ਸਕਦੇ ਹਾਂ ਜੀ। ਹਾਰਪਰ ਦੇ ਸਮੇਂ ਇਮੀਗ੍ਰੇਸ਼ਨ 2 ਤੋਂ 2.5 ਲੱਖ ਬੰਦਾ ਸਾਲ ਦਾ ਆਉਂਦਾ ਰਿਹਾ। ਸਸਟੇਨ ਨਹੀਂ ਕਰ ਸਕਦੀ ਕੰਟਰੀ ਰਿਗਾਰਡਲੈਸ ਐਨੀ ਪਾਰਟੀ। ਸਭ ਤੋਂ ਪਹਿਲਾਂ ਉਸਨੇ ਜਿਹੜੀ ਵੱਡੀ ਗੱਲ ਕੀਤੀ ਹਾਰਪਰ ਨੇ, ਉਹ ਇਹ ਕੀਤੀ ਵੀ ਜਿਹੜੇ ਹਾਰਡਕੋਰ ਕ੍ਰਿਮੀਨਲ ਆ ਕੇ ਸਾਡੇ PR ਜਾਂ ਆਪਣੇ ਵਿਜ਼ਿਟ ਤੇ ਵੀ ਆ ਕੇ, ਕੋਈ ਵੀ ਸਾਡੇ ਦੇਸ਼ ਦੇ ਵਿੱਚ ਕ੍ਰਾਈਮ ਕਰਦਾ ਨੇ, ਕੋਈ ਅਪੀਲ ਦਲੀਲ ਨਹੀਂ, 6 ਮਹੀਨੇ ਜਿਹਨੂੰ ਸਜ਼ਾ, 6 ਮਹੀਨੇ ਇੱਕ ਦਿਨ ਹੋ ਗਈ, ਦੇਸ਼ ਨਿਕਾਲਾ, ਸਮਾਂ ਹੀ ਨਹੀਂ ਦਿੱਤਾ ਉਹਨੂੰ। ਸੇਫ ਕਿਵੇਂ ਰਹੋਗੇ ਤੁਸੀਂ? ਦੂਸਰੀ ਜਿਹੜੀ ਜਿਹਦੇ ਵਿੱਚ ਮੈਂ ਆਇਆ, ਪੁਆਇੰਟ ਸਿਸਟਮ ਸੀ, ਤੁਸੀਂ ਆਏ ਹੋ, ਉਸ ਨੂੰ ਉਹਨਾਂ ਨੇ ਐਕਸਪ੍ਰੈਸ ਐਂਟਰੀ 'ਚ ਕੀਤਾ ਵੀ ਇਹ ਨਾ ਹੋਵੇ ਵੀ ਜਸਕਰਨ ਹੋਣੀ ਅੱਗੇ ਨੇ, ਮੈਂ ਪਿੱਛੇ ਆ। ਇੱਕ ਇੰਜੀਨੀਅਰ ਚਾਹੀਦਾ, ਉਦੋਂ ਪਹਿਲਾਂ ਜਸਕਰਨ ਹੋਣੀ ਇੱਕ ਜਰਨਲਿਸਟ ਨੇ, ਉਹਨਾਂ ਨੂੰ ਕਲੀਅਰ ਕਰਨਾ ਪਊ। ਉਹਨਾਂ ਨੇ ਕਿਹਾ ਵੀ ਕੰਮ ਦੇ ਆਧਾਰ ਤੇ, ਉਮਰ ਦੇ ਆਧਾਰ ਤੇ, ਐਜੂਕੇਸ਼ਨ ਦੇ ਆਧਾਰ ਤੇ ਪ੍ਰਾਇਓਰਟੀ ਦਊ ਮੈਂ, ਐਕਸਪ੍ਰੈਸ ਐਂਟਰੀ ਉਹਨਾਂ ਨੇ ਸੈੱਟ ਕੀਤੀ। ਤੀਸਰੀ, ਸੁਪਰ ਵੀਜ਼ਾ ਬੈਕਲੌਗ ਕਰੈਚਾਂ ਦੇ ਟਾਈਮ ਦਾ ਇੰਨਾ ਸੀ ਕਿ ਸਾਡੇ ਮਾਪੇ ਵਿਲਕਦੇ ਉੱਥੇ। ਲਿਆਂਦਾ ਤਾਂ ਇਹ ਸੀ ਵੀ ਮਾਪੇ ਬੱਚਿਆਂ ਕੋਲ ਆ ਜਾਣ, within year or year and half, 2 years ਦੇ ਵਿੱਚ ਉਹ ਇੱਥੇ ਰਹਿੰਦਿਆਂ ਹੋਇਆਂ ਵਿਜ਼ਿਟ ਵੀਜ਼ੇ ਤੋਂ PR ਹੋ ਜਾਣ, ਪਰ 10-10 ਸਾਲ ਹੋ ਗਏ। ਲੋਟਰੀ ਦਾ ਸਿਸਟਮ ਉਹ ਵੀ ਹੁਣ ਤਾਂ ਸਸਪੈਂਡ ਕਰ ਦਿੱਤੀ। ਕਿਵੇਂ ਲਿਬਰਲ ਕਹਿ ਸਕਦੇ ਨੇ ਅਸੀਂ ਪ੍ਰੋ ਇਮੀਗ੍ਰੇਸ਼ਨ ਇਮੀਗ੍ਰੈਂਟ? ਤੇ ਇਮੀਗ੍ਰੇਸ਼ਨ ਨੂੰ ਤੁਸੀਂ ਜਸਕਰਨ ਜੀ ਕਰਨਾ ਕੀ ਆ? ਤੁਹਾਡਾ ਘਰ ਆ 4 ਬੈੱਡਰੂਮ ਦਾ, ਤੁਸੀਂ ਮੈਨੂੰ 30 ਜਣਿਆਂ ਨੂੰ ਸੱਦ ਲਓ, ਕਿੱਥੇ ਸਵਾਓਗੇ, ਕਿੱਥੇ ਖਿਲਾਓਗੇ, ਕਿਹੜੇ ਵਾਸ਼ਰੂਮ ਸਾਨੂੰ ਭੇਜੋਗੇ? ਦੁਨੀਆ ਤੋਂ ਬੰਦੇ ਆਉਣ, ਪਰ ਉਹਨਾਂ ਲਈ ਇਨਫਰਾਸਟ੍ਰਕਚਰ ਤਾਂ ਹੋਵੇ, ਉਹਨਾਂ ਲਈ ਘਰ ਹੋਣ, ਸਕੂਲ ਹੋਣ। ਦੇਖ ਲਓ ਤੁਹਾਡੇ ਬੱਚੇ ਤੁਹਾਡੇ ਸਰੀ ਦੇ ਵਿੱਚ ਪੋਰਟੇਬਲ 'ਚ ਬੈਠੇ ਆ ਕਿ ਨਹੀਂ? ਤੁਹਾਡੇ 10-10 ਘੰਟੇ ਦੀ ਵੇਟ ਆ ਹਸਪਤਾਲ ਦੇ ਵਿੱਚ। ਸੋ ਇਸ ਇਮੀਗ੍ਰੇਸ਼ਨ ਨੂੰ ਕੁਆਲਿਟੀ ਇਮੀਗ੍ਰੇਸ਼ਨ ਚਾਹੀਦੀ ਆ, ਕੁਆਂਟੀਟੀ ਦਾ ਉਸ 'ਤੇ ਕੈਪ ਚਾਹੀਦਾ।
ਆਖਰੀ ਸਵਾਲ ਗਿੱਲ ਸਾਹਿਬ, ਤੁਹਾਡਾ ਮਤਲਬ ਚੰਗਾ ਖਾਸਾ ਨਾਂ ਆ, ਜੇ ਅਸੀਂ ਪਾਰਟੀ ਤੋਂ ਬਿਨਾਂ ਵੀ ਦੇਖੀਏ, ਕਿਉਂਕਿ ਤੁਸੀਂ ਮੀਡੀਆ ਦੇ ਵਿੱਚੋਂ ਲੋਕ ਤੁਹਾਡੀ ਇੱਜ਼ਤ ਕਰਦੇ ਆ, ਤੁਹਾਨੂੰ ਲੱਗਦਾ ਨਹੀਂ ਵੀ ਉਹ ਬਹੁਤ ਆ ਨਾਂ ਥਾਂ, ਕੀ ਇਲੈਕਸ਼ਨ 'ਚ ਤੁਸੀਂ ਕਿਉਂ ਆਏ ਜਾਂ ਕੀ ਲੈਣਾ ਸੀ ਤੁਹਾਨੂੰ ਐਮਪੀ ਬਣ ਕੇ? ਉਹ ਤੋਂ ਵੱਡੇ ਤੁਸੀਂ ਹੋ ਨਹੀਂ ਸਕਦੇ ਮੈਨੂੰ ਲੱਗਦਾ ਜਿੱਡਾ ਤੁਹਾਡਾ ਕੱਦ ਆ। ਕੀ ਲੱਗਦਾ ਤੁਹਾਨੂੰ?
ਜਸਕਰਨ ਜੀ, ਬਹੁਤ ਲੰਮੇ ਸਮੇਂ ਤੋਂ ਤੁਸੀਂ ਬ੍ਰੌਡਕਾਸਟਰ ਹੋ, ਤੁਸੀਂ ਰੀਅਲ ਬ੍ਰੌਡਕਾਸਟਰ ਹੋ। ਅਕਸਰ ਮੈਂ ਤੁਹਾਨੂੰ ਕਹਿੰਦਾ ਤੁਸੀਂ ਪੜ੍ਹਾਈਆਂ ਕੀਤੀਆਂ, ਮੈਂ ਪੜ੍ਹਾਈ ਨਹੀਂ ਕੀਤੀ, ਮੈਂ ਰੁੱਕੀ ਬ੍ਰੌਡਕਾਸਟਰ ਦੇ ਤੌਰ 'ਤੇ ਸ਼ੁਰੂ ਕੀਤਾ 2009 'ਚ, 16 ਸਾਲ ਹੋ ਗਏ। ਲਾਈਫ ਦੇ ਇਸ 5 ਦਹਾਕਿਆਂ ਤੋਂ ਬਾਅਦ, ਬੱਚੇ ਸੈਟਲ ਕਰਨ ਤੋਂ ਬਾਅਦ ਇੱਕ ਮਨ ਦਾ ਚਾਅ ਹੈ ਵੀ ਮੈਂ ਆਪਣੇ ਖੇਤਰ ਤੋਂ ਹਟ ਕੇ ਕੁਛ ਕਰਨਾ ਚਾਹੁੰਦਾ। ਜਿਵੇਂ ਇੱਕ ਜਰਨਲਿਸਟ ਇੰਟਰਨੈਸ਼ਨਲ ਸਪੇਸ ਸਟੇਸ਼ਨ 'ਤੇ ਜਾਣਾ ਚਾਹੁੰਦਾ, ਇਸੇ ਤਰ੍ਹਾਂ ਹੀ ਮੈਂ ਕਰਨਾ ਚਾਹੁੰਦਾ। ਹਰ ਰੋਜ਼ ਦੀਆਂ ਮੰਗਾਂ ਤੁਹਾਡੇ ਵੀ ਆਉਂਦੀਆਂ ਦਰਪੇਸ਼, ਮੇਰੇ ਵੀ ਆਉਂਦੀਆਂ ਦਰਪੇਸ਼। ਮੈਂ ਵੱਧ ਪਬਲਿਕ ਹਾਂ, ਥੋੜ੍ਹਾ ਜਿਹਾ ਲੋਕਾਂ 'ਚ ਬਹੁਤ ਜ਼ਿਆਦਾ ਵਿਚਰਦਾ, ਚਾਹੇ ਉਹ ਮੇਰਾ ਸ਼ੌਕ ਲਾ ਲਓ, ਤੁਸੀਂ ਵੀ ਕਰਦੇ ਹੋ, ਰੰਗਮੰਚ ਨਾਲ ਜੁੜੇ ਹੋਏ ਹੋ। ਹੁਣ ਰੰਗਮੰਚ 'ਤੇ ਦਾ ਜਸਕਰਨ ਤੇ ਇੱਕ ਜਰਨਲਿਸਟ ਜਸਕਰਨ ਅਲੱਗ ਹੈ, ਪਰ ਉਹ ਤੁਹਾਡਾ ਸ਼ੌਕ ਹੈ। ਮੈਂ ਵੀ ਕਰਨਾ ਚਾਹੁੰਦਾ। ਜਿਹੜੇ ਲੋਕਾਂ ਨੇ ਮੈਨੂੰ ਹਰਜੀਤ ਸਿੰਘ ਤੋਂ ਹਰਜੀਤ ਸਿੰਘ ਗਿੱਲ ਸ਼ੇਰੇ ਪੰਜਾਬ ਵਾਲਾ ਬਣਾਇਆ, ਉਹਨਾਂ ਲੋਕਾਂ ਨੂੰ ਮੈਂ ਸਰਵ ਕਰ ਸਕਾਂ, ਇਹ ਮੇਰੇ ਮਨ ਦਾ ਚਾਅ। ਬਾਕੀ ਜਿਹੜਾ ਕੁਛ ਉਹਨਾਂ ਨੇ ਕਰਨਾ, ਮੇਰੇ ਕੋਲ ਪਹਿਲਾਂ ਹੀ ਮੇਰਾ ਪੱਲਾ ਛੋਟਾ ਹੈ, ਉਹਨਾਂ ਦੀਆਂ ਦੁਆਵਾਂ ਬਹੁਤ ਨੇ। ਪਰ ਮੈਂ ਇੱਕ ਵਾਰ ਪੀਅਰ ਪੋਲੀਐਵ ਨੇ ਵਾਅਦਾ ਕੀਤਾ ਹੋਇਆ ਵੀ ਕਮਿਊਨਿਟੀ ਦੇ ਤੇਰੇ ਮੇਜਰ ਇਸ਼ੂਜ਼ ਜਿੱਤ ਕੇ ਆ, ਮੇਰੇ ਨਾਲ ਬੈਠ, ਤੇ ਮੈਂ ਉਹਨਾਂ ਨੂੰ ਹੱਲ ਕਰੂੰਗਾ। ਇਹ ਮੇਰਾ ਮਨ ਦਾ ਚਾਅ ਤੇ ਮੈਨੂੰ ਆਸ ਹੈ ਕਿ ਮੈਨੂੰ ਸਰੀ ਨਿਊਟਨ ਦੇ ਲੋਕ ਨੇ ਜਿਹੜੇ ਇਸ ਵਾਰ ਜਿਤਾ ਕੇ ਆਟਵਾ ਭੇਜਣਗੇ, ਤਾਂ ਕਿ ਮੈਂ ਆਪਣੀ ਹੁਣ ਦਾ ਸਮਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਜਿਹੜਾ ਸਮਾਂ ਉਸ ਨੂੰ ਪੱਧਰਾ ਕਰ ਸਕਾਂ।
ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ, ਮਿਹਰਬਾਨੀ।
ਧੰਨਵਾਦ ਬਹੁਤ ਬਹੁਤ, thank you.
ਦੋਸਤੋ, ਹਰਜੀਤ ਸਿੰਘ ਗਿੱਲ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਸਰੀ ਨਿਊਟਨ ਤੋਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਨੇ। ਦੇਖਦੇ ਹਾਂ 28 ਅਪ੍ਰੈਲ ਨੂੰ ਕੀ ਬਣਦਾ।